ਸੰਤ ਪਨਾਹਣੀ
ਸੰਤਾਂ ਨੂੰ ਪਨਾਹ ਦੇਣ ਵਾਲੀ ਹੈ, ਪਨਾਹ ਦੇਣੀ, ਪਨਾਹ ਦਿੱਤੀ ਸੀ ਨਾ ਉੱਥੇ ਜਦ ਆਏ ਨੇ ਪੰਡਤ, ਸੰਤ ਬਣ ਕੇ ਹੀ ਤਾਂ ਆਏ ਨੇ ਨਾ, ਚੇਲੇ ਬਣ ਕਿਹਾ ਤਾਂ ਇਹੀ ਹੈ ਵੀ ਅਸੀਂ ਅੱਜ ਤੋਂ ਗੁਰੂ ਘਰ ਦੇ ਨਾਲ ਅਸੀਂ ਆਪਣੀ ਮੱਤ ਛੱਡਤੀ ਹੈ, ਮੱਤ ਅਪਣਾ ਲੈਂਦੇ, ਅਸੀਂ ਗਲਤੀ ਕੀਤੀ ਹੁਣ ਤੇ ਨਹੀਂ ਅਪਣਾਈ। ਗੱਲ ਤਾਂ ਇੱਕੋ ਹੀ ਹੈ ਨਾ, ਆਹੀ ਸੀ ਮੱਤ ਤਾਂ। ਉਹ ਦੇਵੀ ਦੀ ਮੂਰਤੀ, ਉਹ ਮੂਰਤੀ ਮੰਨਦੇ ਨੇ, ਬਾਕੀ ਗਾਉਂਦੇ ਤਾਂ ਕੁਛ ਨੇ ਸਾਰਾ ਹੀ। ਉਹ ਮੂਰਤੀ ਉਹ ਰੱਖੀ ਬੈਠੇ ਨੇ, ਬੋਲਦੇ ਤਾਂ ਆਹੀ ਨੇ ਸਭ ਕੁਛ, ਅਰਥ ਨਹੀਂ ਦਫਾ ਹੋਣੇ ਕਰਦੇ। ਅਸੂ ਹੀ ਆਹ ਕੁਛ ਬੋਲੀ ਜਾਂਦਾ ਨੇ, ਉਹਨੂੰ ਦੇਖੀ ਜਾਂਦੇ ਨੇ ਵੀ ਇਹ ਉੱਠੂਗੀ, ਇਹੀ ਕਰੂਗੀ ਜੋ ਕੁਛ ਕਰੂਗੀ। ਭਰਮ ਚ ਪਾਇਆ ਲੋਕਾਂ ਨੂੰ। ਜੇ ਆਹ ਕੁਛ ਅਰਥ ਕਰ ਦੇਣ ਫਿਰ ਆਪਣੀ ਵੈਲਿਊ ਨਹੀਂ ਰਹਿੰਦੀ, ਫਿਰ ਚੜਾਵਾ ਨਹੀਂ ਚੜ੍ਹਦਾ ਉੱਥੇ ਮੂਰਤੀ ਨੂੰ। ਫਿਰ ਉਹ ਲੈ ਲੋਕ ਕਹਿਣ ਵੀ ਚੱਕ ਦੋ, ਇਹ ਤੇ ਕੀ ਕਰਾਉਣਾ। ਜੇ ਉਹਨੂੰ ਚੱਕਦਾ ਫਿਰ ਆਪਣੀ ਰੋਜੀ ਰੋਟੀ ਨਹੀਂ ਚੱਲਦੀ। ਫਿਰ ਲੋਕ ਕਹਿਣ ਵੀ ਇਹਨੂੰ ਮੂਰਤੀ ਦਾ ਕੀ ਕਰਾਉਣਾ, ਇਹਨੂੰ ਚੱਕ ਦਿਓ। ਜੇ ਹੁਣ ਚੱਕ ਦਿੰਦਾ, ਜੇ ਮੂਰਤੀ ਨਹੀਂ ਤਾਂ ਮੰਦਰ ਵੀ ਹੈ ਨਹੀਂ, ਮੰਦਰ ਨਹੀਂ ਰਹਿੰਦਾ। ਮੰਦਰ ਮੂਰਤੀ ਨਾਲ ਹੈ ਨਾ, ਮੰਦਰ ਤਾਂ ਹੀ ਹੈ ਜੇ ਮੂਰਤੀ ਹੈ, ਜੇ ਮੂਰਤੀ ਨਹੀਂ ਮੰਦਰ ਕਾਹਦਾ? ਫਿਰ ਮੰਦਰ ਵੀ ਨਹੀਂ ਰਹਿਣਾ, ਉਹਦੀ ਰੋਜੀ ਰੋਟੀ ਨਹੀਂ ਰਹਿਣੀ, ਦੁਕਾਨਦਾਰੀ ਨਹੀਂ ਰਹਿਣੀ। ਪ੍ਰੋਬਲਮ ਹੋਰ ਨੇ ਕਈ ਵਿੱਚ ਹੁੰਦੀਆਂ।
ਸੰਤ ਪਨਾਹਣੀ ਗੂੜ ਗਤੇ,
ਸੰਤ ਪਨਾਹਣੀ ਗੂੜ ਗਤੇ, ਸੰਤਾਂ ਨੂੰ ਪਨਾਹ ਦੇਣ ਵਾਲੀ ਹੈ। ਤੇ ਐਸੀ ਤੇਰੀ ਗੂੜ ਗਤੀ ਹੈ, ਐਸੀ ਤੇਰੀ ਮਤਲਬ ਡੂੰਘੀ ਮਤਲਬ ਗਤੀ ਹੈ ਡੂੰਘੀ, ਕਿ ਸੰਤ ਤੇਰੇ ਕੋ ਆ ਕੇ ਪਨਾਹ ਮੰਗਦੇ ਨੇ।
ਜੈ ਜੈ ਹੋ।
ਸੰਤ ਕਹਿੰਦੇ ਨੇ ਅਸੀਂ ਸੰਸਾਰ ਨੂੰ ਚੱਕੀ ਖੜੇ ਹਾਂ। ਗੁਰਬਾਣੀ ਕਹਿੰਦੀ ਹੈ ਸੰਤਾਂ ਨੂੰ ਪਨਾਹ ਤੂੰ ਦੇਣ ਵਾਲੀ ਹੈ। ਸੰਤ ਕਹਿੰਦੇ ਨੇ ਸੰਸਾਰ ਸਾਡੇ ਸਿਰ ਤੇ ਖੜਾ ਹੈ। ਉਹ ਤਾਂ ਕਹਿੰਦੇ ਨੇ ਸੰਸਾਰ ਸਾਡੇ ਸਿਰ ਤੇ, ਸੰਤਾਂ ਦੇ ਸਿਰ ਤੇ ਖੜਾ ਹੈ। ਜੇ ਸੰਤ ਨਾ ਹੋਣ ਸੰਸਾਰ ਹੀ ਨਹੀਂ ਰਹਿ ਸਕਦਾ। ਉਹ ਕਹਿੰਦੇ ਨੇ ਸੰਤਾਂ ਨੂੰ ਪਨਾਹ ਦੇਣ ਵਾਲੀ ਤੂੰ। ਇਹ ਗੁਰਮਤਿ ਦੀ ਗੱਲ ਹੈ, ਗੁਰਮਤਿ ਇਹੀ ਕਹਿੰਦੀ ਹੈ। ਸੰਤ ਕੁਛ ਨਹੀਂ ਹੈ, ਸੰਤ ਤਾਂ ਹੈ ਹੀ ਨਹੀਂ। ਮੈਂ ਨਹੀਂ ਕੁਛ ਹੋ ਨਹੀਂ, ਉਹ ਕੁਛ ਆਏ ਨਾ ਮੇਰਾ, ਜਦ ਕਹਿੰਦਾ ਤਾਂ ਸੰਤ ਹੈ। ਜਿਹੜਾ ਸੰਤ ਕਹਿੰਦਾ ਮੇਰੇ ਸਿਰ ਤੇ ਸੰਸਾਰ ਖੜਾ, ਉਹ ਤਾਂ ਹੰਕਾਰੀ ਹੈ। ਸੰਤ ਕਾਹਨੂੰ ਹੈ? ਉਹ ਤਾਂ ਸ਼ਰੀਕ ਹੈ ਖੁਦਾ ਹੈ, ਉਹਦਾ ਸ਼ਰੀਕ ਹੈ ਖੁਦਾ ਹੈ, ਉਹ ਸੰਤ ਨਹੀਂ ਹੈ। ਉਹ ਤਾਂ ਆਦਾ ਬੜਾ ਲਾਸ਼ ਹੈ, ਇਹ ਚੱਛਰਾ ਸੁਰ ਹੈ, ਇਹਦਾ ਚੱਛਰਾ ਸੁਰ ਹੈ, ਇਹ ਆਪੇ ਬੜਾ ਲਾਸ਼ ਹੈ। ਸਮਾਧੀ ਲਾ ਕੇ ਬਹਿੰਦਾ, ਜਿਹੜਾ ਚੇਲਾ ਆਉਂਦਾ ਉਹ ਹੈ ਨਹੀਂ, ਉਹਦੀ ਸਾਰੇ ਜਿਹੜਾ ਧਨ ਹੈ ਨਾ ਉਹ ਸਵਈਆਂ ਜਾਊਗਾ।
ਸਵਈਆਂ ਜਾਊਗਾ ਕਿ ਸਾਰਿਆਂ ਦਾ ਧਰਮ ਆਪਣਾ ਹੜੱਪ ਕਰੀ ਜਾਂਦਾ। ਹਾਂਜੀ,
ਜੈ ਜੈ ਹੋਸੀ ਮਹਿਖਾਸੁਰ ਮਰਦਨੀ, ਆਦ ਅਨਾਦ ਅਗਾਧ ਬਿਰਤੇ।
ਜੈ ਜੈ ਹੋਸੀ ਮਹਿਖਾਸੁਰ ਮਰਦਨੀ, ਹੈ ਮਹਿਖਾਸੁਰ ਮਰਦਨੀ, ਤੇਰੀ ਜੈ ਜੈਕਾਰ ਹੋ ਰਹੀ ਹੈ, ਕਿਉਂਕਿ ਤੂੰ ਆਦ ਤੋਂ ਲੈ ਕੇ ਆਦ ਅਨਾਦੀ ਹੈ ਔਰ ਤੇਰੀ ਬਿਰਤੀ ਅਗਾਧ ਹੈ।
ਅਨਾਦ ਅਗਾਧ ਬਿਰਤੇ,
ਤੇਰੀ ਜਿਹੜੀ ਬਿਰਤੀ ਹੈ, ਸੋਚ ਹੈ ਨਾ, ਕਿਸੇ ਨੂੰ ਨਹੀਂ ਪਤਾ ਕੀ ਹੈ। ਅਗਲੇ ਪਲ 'ਚ ਤਾਂ ਕੀ ਕਰਨਾ ਕਿਸੇ ਨੂੰ ਪਤਾ ਹੀ ਨਹੀਂ।
ਅਗਾਧ ਬਿਰਤੇ।
ਅਗਾਧ ਬਿਰਤੀ ਹੈ ਤੇਰੀ, ਮਨੁੱਖੀ ਬੁੱਧੀ ਤੋਂ ਪਰੇ ਦੀ ਗੱਲ ਹੈ, ਤੇਰੀ ਖੇਡ ਹੈ ਸਾਰੀ, ਤੇਰੀ ਖੇਡ ਮਨੁੱਖੀ ਬੁੱਧੀ ਤੋਂ ਸਮਝ ਤੋਂ ਪਰੇ ਹੈ।
ਦੁਖ ਦੋਖ ਪ੍ਰਭਛਣੀ, ਸੇਵਕ ਰਛਣੀ, ਸੰਤ ਪ੍ਰਤਛਣੀ, ਸੁਧ ਸਰੇ।
ਦੁੱਖ ਦੋਖ ਪਰ ਪਛਣੀ, ਦੁੱਖ ਦੋਖਾਂ ਨੂੰ ਖਾ ਜਾਂਦੀ ਹੈ ਤੂੰ।
ਪ੍ਰਭਛਣੀ
ਦੁੱਖ ਦੋਖਾਂ ਨੂੰ ਕਿਵੇਂ ਖਾ ਜਾਂਦੀ ਹੈ? ਦੁੱਖ ਵਿੱਚ ਪਾਇਆ ਤੇਲ, ਦੁੱਖ ਤਾਂ ਤੇਲ ਹੈ, ਜਾਂ ਜੋਤ ਜਲਦੀ ਹੈ ਫਿਰ ਕੀ ਕਰਦੀ ਹੈ? ਦੁੱਖ ਖਤਮ।
ਹੂੰ ਤੇਲ ਸੁੱਟ ਜਾਂਦਾ।
ਹੁਣ
ਉਹ ਜਾਣਨੋਂ ਸੌਖਿਆ,
ਹਾਂ, ਹੁਣ ਚੱਲਣ ਸੌਖੀ ਹੈ, ਦੁੱਖ ਖਤਮ ਹੋ ਜਾਂਦੇ ਨੇ, ਰੋਸ਼ਨੀ ਵਧੀ ਜਾਂਦੀ ਹੈ। ਵਿਵੇਕ ਬੁੱਧੀ ਪੈਦਾ ਹੀ ਦੁੱਖਾਂ ਤੋਂ ਹੁੰਦੀ ਹੈ, ਦੁੱਖਾਂ ਨੂੰ ਖਾਂਦੀ ਹੈ। ਸਾਚੇ ਨਾਮ ਕੀ ਲਾਗੈ ਭੂਖ,
ਇਤ
ਉਤ ਭੁੱਖ ਹੈ।
ਉਹ ਤੂੰ ਭੁੱਖੇ ਖਾਏ ਚੱਲੀਏ, ਉਹ ਸਾਰੇ ਭੁੱਖ ਦੁੱਖੇ ਖਾਂਦੀ ਹੈ, ਹੋਰ ਕੀ ਖਾਂਦੀ ਹੈ?
ਭੁੱਖ ਖਾਏ ਚੱਲੇ ਦੂਖ ਦੂਖ।
ਜਿਹਨਾਂ ਨੂੰ ਸਾਚੇ ਨਾਮ ਕੀ ਭੁੱਖ ਲੱਗਦੀ ਹੈ, ਦੁੱਖੇ ਖਾਂਦੀ ਹੈ। ਉਹ ਦੁੱਖ ਪਰਪਛਣੀ ਖਾਣ ਵਾਲੀ ਹੈ, ਭੱਖ ਕਰਨ ਵਾਲੀ ਹੈ।
ਦੁਖ ਦੋਖ ਪ੍ਰਭਛਣੀ, ਸੇਵਕ ਰਛਣੀ,
ਸੇਵਕ ਸੇਵਕ ਰਛਣੀ, ਸੇਵਕਾਂ ਦੀ ਰੱਖਿਆ ਕਰਨ ਵਾਲੀ ਹੈ, ਰੱਖਿਆ ਕਰਨ ਵਾਲੀ ਹੈ,
ਸੰਤ ਪ੍ਰਤਛਣੀ,
ਸੰਤਾਂ ਨੂੰ ਪ੍ਰਤੱਖ ਹੋ ਕੇ ਦਰਸ਼ਨ ਦੇਣ ਵਾਲੀ ਹੈ,
ਸੁਧ ਸਰੇ।
ਸੰਤਾਂ ਦੇ ਹਿਰਦੇ 'ਚ ਪ੍ਰਤੱਖ ਪ੍ਰਗਟ ਹੋ ਜਾਂਦੀ ਹੈ। ਸ਼ੁੱਧ ਸਰੇ ਤੂੰ ਸਾਰ ਰੂਪ, ਸ਼ੁੱਧ ਸਾਰ ਰੂਪ, ਸ਼ੁੱਧ ਗਿਆਨ ਸਰੂਪ ਹੈ, ਸ਼ੁੱਧ ਗਿਆਨ ਸਰੂਪ ਹੈ। ਹਾਂ,
ਸਾਰੰਗ ਸਨਾਹੇ, ਦੁਸ਼ਟ ਪ੍ਰਦਾਹੇ, ਅਰੀ ਦਲ ਗਾਹੇ, ਦੋਖ ਹਰੇ।
ਸਾਰੰਗ ਸਨਾਹੇ, ਜਿਹੜੇ ਸਾਰੰਗ ਨੇ ਨਾ, ਬਬੀਹੇ ਹੁੰਦੇ ਨੇ, ਸਾਰੰਗ ਪਾਣੀ ਨੂੰ ਹੁੰਦੇ ਨੇ, ਉਹ ਸਨਾਹੇ, ਉਹਨਾਂ ਦੇ ਨਾਲ ਉਹਨਾਂ ਦੇ ਉੱਤੇ ਐਸਾ ਰੰਗ ਚੜ੍ਹਦਾ ਤੇਰਾ। ਸਾਰੰਗ ਜਿਹੜੇ ਨੇ ਨਾ, ਸਨਾ ਹੁੰਦੀ ਹੈ, ਸਨਾ ਰੰਗ ਨੂੰ ਕਹਿੰਦੇ ਨੇ, ਉਹਨਾਂ ਨੂੰ ਆਪਣੇ ਰੰਗ 'ਚ ਰੰਗ ਲੈਂਦੀ ਹੈ। ਮਨ ਮਨ ਸਾਰੰਗ ਨਾ, ਜਿਹੜੇ ਤੇਰੇ ਪਿਆਸ ਹੈ, ਜਿਨ੍ਹਾਂ ਨੂੰ ਨਾ ਤੇਰੇ ਨਾਮ ਦੀ ਪਿਆਸ ਹੈ, ਉਹਨਾਂ ਨੂੰ ਰੰਗ ਵੀ ਤੇਰਾ ਹੀ ਚੜ ਜਾਂਦਾ ਹੈ। ਸਨਾਹੇ
ਦੁਸ਼ਟ ਪ੍ਰਦਾਹੇ।
ਜਿਹੜੇ ਦੁਸ਼ਟ ਨੇ ਤੈਨੂੰ ਨਫ਼ਰਤ ਕਰਦੇ ਨੇ, ਉਹ ਸੜ ਜਾਂਦੇ ਨੇ, ਕਾਲੇ ਹੋ ਜਾਂਦੇ ਨੇ। ਬਾਹਰ ਜਿਹਨੂੰ ਕਹੇ ਨਾ ਕਾਲਾ ਕਿਉਂ ਹੋ ਗਿਆ ਤੂੰ, ਕਿਉਂ ਕਾਲਾ ਹੋ ਗਿਆ? ਉਹ ਕਹਿੰਦਾ ਜਿੱਥੋਂ ਮੈਂ ਪੈਦਾ ਹੋਇਆ ਸੀ ਨਾ ਜਲ ਤੋਂ, ਉਹ ਜਲ ਮੇਰੇ ਚ ਉਹਦਾ ਮੇਰੇ ਨਾਲ ਸੰਬੰਧ ਟੁੱਟ ਗਿਆ। ਜਿਹੜੇ ਹੁਕਮ ਨਾਲ ਮੈਂ ਪੈਦਾ ਹੋਇਆ ਸੀ, ਹੁਕਮ ਦੇ ਨਾਲ ਮੇਰਾ ਹੁਣ ਲਿੰਕ ਨਹੀਂ ਰਿਹਾ, ਤਾਂ ਕਾਲਾ ਹੋ ਗਿਆ। ਪੈਦਾ ਕਿਹਦੇ ਨਾਲ ਹੋਇਆ ਸੀ? ਹੁਕਮ ਹੁਕਮ ਮੂਲ ਸੀ, ਮੂਲ ਨਾਲ ਪਾਣੀ 'ਚ ਪੈਦਾ ਹੋਇਆ ਤੇ ਜੜ੍ਹਾਂ 'ਚ ਪਾਣੀ ਨਹੀਂ ਰਿਹਾ, ਹੁਣ ਕਾਲਾ ਹੋ ਗਿਆ। ਤੇ ਜਿਹੜੇ ਦੁਸ਼ਟ ਨੇ ਨਫ਼ਰਤ ਕਰਦੇ ਨੇ ਹੁਕਮ ਨੂੰ, ਸੱਚ ਨੂੰ, ਤੇ ਉਹਨਾਂ ਨੇ ਤਾਂ ਫਿਰ ਕਾਲੇ ਹੋਣਾ ਹੀ ਹੈ।
ਅਰੀਦਲ ਗਾਹੇ ਦੋਖ ਹਰੇ।
ਅਰਦਲ ਗਾਹੇ ਜਿਹੜੇ ਦੁਸ਼ਮਣ ਨੇ ਉਹਨਾਂ ਦੇ ਦਲਾਂ ਨੂੰ ਗਾਹ ਦਿੰਦੀ, ਕੋਈ ਮੂਹਰੇ ਨਹੀਂ ਬੋਲਦਾ, ਬੋਲਦਾ ਨਹੀਂ ਮੂਹਰੇ, ਚੁੱਪ ਹੋ ਜਾਂਦੇ ਨੇ। ਦੇਖੋ ਨਾ, ਸਾਰੇ ਦਲ ਗਾ ਕੇ ਆਇਆ, ਨਾਨਕ ਕੋਈ ਬੋਲੇ, ਸਾਰੇ ਗਾ ਕੇ ਆ ਗਿਆ, ਸਾਰੀ ਦੁਨੀਆ ਗਾਈ ਹੈ ਨਾਨਕ ਨੇ ਨਾ, ਗਾਹ ਪਾ ਕੇ ਆ ਗਿਆ ਸਾਰੇ, ਕੋਈ ਨਹੀਂ ਬੋਲਿਆ। ਹਰ ਦਲ ਗਾਹੇ ਵਿਰੋਧ ਕਰਨ ਵਾਲੇ ਸੀ, ਪਰ ਕਿਸੇ ਨੇ ਝੰਡਾ ਨਹੀਂ ਫੜਿਆ, ਸਾਰਿਆਂ ਨੇ ਹੱਥ ਜੋੜਤੇ, ਭਾਵੇਂ ਗੱਲ ਮੰਨੀ ਭਾਵੇਂ ਨਾ ਮੰਨੀ, ਥੋੜੀ ਮੰਨੀ।
ਗੰਜਨ ਗੰਜਨ ਗੁਮਾਨੇ ਅਤੁੱਲ ਪਰਵਾਨੇ ਸੰਤ ਜਮਾਨੇ ਆਦ ਅੰਤੇ।
ਗੰਜਨ ਗੁਮਾਨੇ, ਗੁਮਾਨੇ ਜਿਹੜੇ ਹੰਕਾਰੀ ਨੇ ਉਹ ਤੋੜ ਕੇ ਰੱਖਤੇ, ਚੂਰ ਚੂਰ ਕਰਤੇ। ਗੰਜਨ ਹੁੰਦਾ ਭੰਨ ਦੇਣਾ, ਤੋੜ ਦੇਣਾ, ਹੰਕਾਰ ਤੋੜ ਦੇਣਾ।
ਅਤੁੱਲ ਪਰਵਾਨੇ
ਹੰਕਾਰੀਆਂ ਦੇ ਹੰਕਾਰ ਤੋੜਨ ਵਾਲੀ ਹੈ। ਜਿਹੜੇ ਪਰਵਾਨੇ ਨੇ ਤੇਰੇ ਪ੍ਰਵਾਨ ਹੋ ਜਾਂਦੇ ਨੇ, ਅਤੁੱਲ ਹੋ ਜਾਂਦੇ ਨੇ, ਉਹ ਉਹਨਾਂ ਨੂੰ ਨਹੀਂ ਫਿਰ ਕੋਈ ਤੋਲ ਸਕਦਾ, ਉਹਨਾਂ ਦਾ ਗਿਆਨ ਤੋਲਿਆ ਮਿਲਿਆ ਨਹੀਂ ਜਾ ਸਕਦਾ।
ਅਤੁੱਲ ਪਰਵਾਨੇ ਸੰਤ ਜਮਾਨੇ
ਅਤੁੱਲ ਪਰਵਾਨੇ ਜਿਹੜੇ ਤੇਰੇ ਪਰਵਾਨੇ ਨੇ ਤੇਰੇ ਤੇ ਆਪਣਾ ਆਪ ਜਿਹਨਾਂ ਨੇ ਤੇਰੇ ਤੇ ਨਿਸ਼ਾਵਰ ਕਰਤਾ, ਉਹ ਅਤੁੱਲ ਹੋ ਗਏ, ਅਤੁੱਲ।
ਸੰਤ ਜਮਾਨੇ ਆਦ ਅੰਤੇ ਸੰਤ ਜਮਾਨੇ ਆਦ ਅੰਤੇ
ਸੰਤ ਜਮਾਨੇ ਜਿਹੜੇ ਸੰਤ ਨੇ ਉਹ ਉਹ ਜਮਾਨੇ ਜਮ ਉਹਨਾਂ ਨੂੰ ਜਨਮ ਪਦਾਰਥ ਦੇ ਤਾਂ ਜੰਮਿਆ।
ਆਦ ਅੰਤੇ
ਸੰਤ ਜੰਮੇ ਆਉਂਦੇ ਨੇ, ਜਿਵੇਂ ਕਣਕ ਜੰਮਦੀ ਹੈ ਆਪਣੀ, ਪ੍ਰਗਟ ਹੋ ਜਾਂਦੇ ਨੇ, ਜਨਮ ਪਦਾਰਥ ਪਾ ਲੈਂਦੇ ਨੇ।
ਆਦ ਅੰਤੇ।
ਆਦਿ ਅੰਤ ਤੋਂ ਇਹੀ ਕੰਮ ਹੈ ਤੇਰਾ, ਸ਼ੁਰੂ ਤੋਂ ਲੈ ਕੇ। ਸੰਤਾਂ ਨੂੰ ਜਨਮ ਪਦਾਰਥ ਦੇ ਕੇ ਆਪਣੇ ਸੱਚਖੰਡ 'ਚ ਜਿਹੜਾ ਜੰਮਿਆ ਆ ਬੂਟਾ, ਉਹ ਸੱਚਖੰਡ ਦੇ ਵਿੱਚ ਜਾ ਕੇ ਗੱਡ ਦਿੰਦੇ। ਇਧਰੋਂ ਪਟਿਆ ਤੇ ਉਧਰ ਲਾਤਾ ਜਾ ਕੇ। ਇੱਧਰ ਤਾਂ ਪਨੀਰੀਓ ਪੈਦਾ ਹੁੰਦੀ ਹੈ, ਇੱਧਰ ਤਾਂ ਪਨੀਰੀਓ ਪੈਦਾ ਹੁੰਦੀ ਹੈ।
ਇੱਥੇ ਤਾਂ ਅਗਨ ਸਾਗਰ ਹੈ ਨਾ, ਅਗਨ ਸਾਗਰ 'ਚ ਪਨੀਰੀ ਪੈਦਾ ਹੋ ਸਕਦੀ ਹੈ, ਜਾ ਕੇ ਤਾਂ ਉਧਰ ਹੀ ਲੱਗਦਾ ਨਾ।
ਜੈ ਜੈ ਹੋਸੀ ਮਹਿਖਾਸੁਰ ਮਰਦਨ, ਸਾਧ ਪ੍ਰਦਛਣ ਦੁਸ਼ਟ ਹੰਤੇ।
ਦੁਸ਼ਟ ਹਤੇ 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 ਨਹੀਂ।
ਸਾਧ ਪ੍ਰਦਛਣ ਦੁਸ਼ਟ ਹਤੇ।
ਹਾਂ, ਜੈ ਜੈ ਹੋਸੀ ਮਹਿਖਾਸੁਰ ਮਰਦਨ ਸਾਧ ਪ੍ਰਦਛਣ। ਜਿਹੜੇ ਸਾਧ ਨੇ ਉਹ ਦਛਣਾ ਹੁੰਦੀ ਹੈ, ਕੋਈ ਦੇਣਾ ਦਾਤ ਦੇਣੀ, ਦਛਣਾ ਤੋਪੇ ਮੰਗੂ ਨਾ, ਇੱਕ ਦਛਣਾ ਤੋਪੇ ਮੰਗੂ। ਸਾਧਾਂ ਨੂੰ ਪ੍ਰਦਛਣ ਦਿੰਦੀ ਹੈ, ਸਾਧਾਂ ਨੂੰ ਦਛਣਾ ਦਿੰਦੀ ਹੈ, ਦਾਤਾਂ ਦਿੰਦੀ ਹੈ ਸਾਧਾਂ ਨੂੰ। ਦੁਸ਼ਟ ਜਿਹੜੇ ਨੇ ਉਹਨਾਂ ਨੂੰ ਹੱਥ ਦਿੰਦੀ ਹੈ, ਹੱਥ ਹੱਤਿਆ ਕਰਦੀ ਹੈ ਦੁਸ਼ਟਾਂ ਦੀ, ਦੁਸ਼ਟਾਂ ਦਾ ਨਾਸ਼ ਕਰਦੀ ਹੈ,
ਦੁਸ਼ਟ ਹਤੇ। ਸਾਧ ਪ੍ਰਦਛਣ।
ਸਾਧਾਂ ਦਾ ਵਿਕਾਸ ਕਰਦੀ ਹੈ। ਵਿਕਾਸ ਸਾਧਾਂ 'ਚ ਵਿਕਾਸ ਹੁੰਦਾ, ਦੁਸ਼ਟਾਂ ਦਾ ਨਾਸ਼ ਹੁੰਦਾ, ਔਗਣਾਂ ਦਾ ਨਾਸ਼ ਹੁੰਦਾ, ਸ਼ੁਭ ਗੁਣਾਂ ਦਾ ਪ੍ਰਕਾਸ਼ ਹੁੰਦਾ। ਜਿਹੜੇ ਸ਼ੁਭ ਗੁਣ ਨੇ ਉਹਨਾਂ ਦਾ ਪ੍ਰਕਾਸ਼ ਹੁੰਦਾ, ਔਗਣਾਂ ਦਾ ਨਾਸ਼ ਹੁੰਦਾ। ਜਿਨ੍ਹਾਂ ਨੇ ਔਗਣ ਨਹੀਂ ਛੱਡਣੇ, ਨਾਸ਼ ਨਹੀਂ ਕਰਾਉਣਾ, ਉਹ ਤੇ ਤੋਂ ਭੱਜ ਜਾਂਦੇ ਨੇ ਦੂਰ, ਉਹ ਨੇੜੇ ਨਹੀਂ ਖੜਦੇ ਫਿਰ।